ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਵਿਰਾਸਤੀ ਹੰਸਲੀ ਜ਼ਮੀਨ ਵੇਚਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਸਥਾਨਕ ਲੋਕਾਂ ਨੇ ਜ਼ਮੀਨ ਦੀ ਨਿਲਾਮੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। SGPC ਮੁਲਾਜ਼ਮ ਤੇ ਕਈ ਮੁਹੱਲੇ ਦੇ ਲੋਕ ਆਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ। ਮਾਹੌਲ ਇੰਨਾ ਤਣਾਅਪੂਰਨ ਵਾਲਾ ਬਣ ਗਿਆ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਇਸ ਤੋਂ ਇਲਾਵਾ ਕਿਸਾਨ ਆਗੂ ਤੇ ਭਾਈ ਬਲਦੇਵ ਸਿੰਘ ਵਡਾਲਾ ਵੀ ਮੌਕੇ ਤੇ ਪੁੱਜੇ, ਜਿਨ੍ਹਾਂ ਦੇ ਵੱਲੋਂ ਬੀਤੇ ਕੱਲ ਹੀ ਇਸ ਖਿਲਾਫ ਐਲਾਨ ਕੀਤਾ ਗਿਆ ਸੀ। ਮੌਕੇ ਤੇ ਉਹਨਾਂ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬੋਲੀ ਹੋਣ ਲੱਗੀ ਆ ਨਾ ਜਿਸ ਜਗ੍ਹਾ ਤੇ, ਇਹ ਇਤਿਹਾਸਕ ਸਥਾਨ ਹੈ ਪੁਰਾਣੀ ਹੰਸਲੀ, ਔਰ ਉਸ ਜਗ੍ਹਾ ਦੀ ਜੋ ਇਹ ਬੋਲੀ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਆਈ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇਹਦੀ ਬੋਲੀ ਨਾ ਕਰਿਓ। ਔਰ ਬੋਲੀ ਦੇਣ ਵਾਲਿਆਂ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਕਿ ਭਾਈ ਇਹ ਗਲਤੀ ਨਾ ਕਰਿਓ, ਤੁਹਾਨੂੰ ਇਸ ਜਗ੍ਹਾ ਦਾ ਕਿਸੇ ਨੇ ਕਬਜ਼ਾ ਨਹੀਂ ਲੈਣ ਦੇਣਾ। ਮੁੜ ਕੇ ਨਾ ਆਖਿਓ ਵੀ ਸਾਡੇ ਜੀ ਪੈਸੇ ਜਿਹੜੇ ਨੇ ਉਹ ਚਲੇ ਗਏ ਨੇ। ਔਰ ਇੱਕ ਗੱਲ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਕਹਿਣੀ ਚਾਹੁੰਦਾ, ਐ ਚੰਦੂ ਮਸੰਦ ਮੱਸੇ ਰੰਗੜ ਮਹੰਤ ਨਰਾਇਣੂਆਂ ਦੀ ਰੂਹ ਵਾਲਿਓ,
ਇਹ ਸੀਗੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ।
ਮਹੰਤ ਨਰਾਇਣੂ ਦੀ ਰੂਹ ਵਾਲਿਓ, ਜਿਸ ਤਰ੍ਹਾਂ ਤੁਸੀਂ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਰਹੇ ਹੋ, ਕੀ ਕੱਲ ਨੂੰ ਜਿਹੜੇ ਗੁਰੂ ਘਰ ਨੇ ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਵੇਚੋਗੇ, ਉਹਨਾਂ ਦੀਆਂ ਬੋਲੀਆਂ ਕਰਾਓਗੇ? ਇਸ ਕਰਕੇ ਕਦਾਚਿਤ ਵੀ ਇਸ ਸਥਾਨ ਦੀ ਬੋਲੀ ਨਹੀਂ ਹੋਣ ਦਿੱਤੀ ਜਾਵੇਗੀ। ਭਾਈ ਸਾਹਿਬ ਨਾਲ ਸੰਗਤ ਨਾਲ ਰਹਿ ਕਰਕੇ ਇਸ ਜਗ੍ਹਾ ਦੇ ਉੱਤੇ ਕੀ ਬਣਾਉਣਾ ਹੈ ਉਹ ਸੰਗਤ ਬਣਾਏਗੀ। ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਵੈਸੇ ਤਾਂ ਪ੍ਰਧਾਨ ਨਾਮਾਤਰੀ ਹੈ, ਇਹ ਸੁੱਖੇ ਅਮਲੀ ਦੇ ਪਿਓ ਦੀ ਜਾਇਦਾਦ ਨਹੀਂ ਗੀ, ਇਹ ਗੁਰੂ ਘਰ ਦੀ ਹੈ ਤੇ ਸੰਗਤਾਂ ਦੀ ਹੈ। ਇੱਥੇ ਸੰਗਤ ਫੈਸਲਾ ਕਰੇਗੀ ਕਿ ਕੀ ਬਣਾਉਣਾ।
ਕੀ ਕਾਰਨ ਕੀ ਸਮਝਦੇ ਜੀ, ਇੰਨੇ ਚਿਰ ਤੋਂ ਪਹਿਲੋਂ ਅ, ਕਦੀ ਹੋਈ ਨਹੀਂ ਬੋਲੀ?
ਉਹ ਪੈਸੇ ਤਾਂ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਹੀ ਬੜੇ ਇਕੱਠੇ ਕੀਤੇ ਨੇ। ਹੁਣ ਜਿਸ ਤਰ੍ਹਾਂ ਇਹ ਭਾਈ ਸਾਹਿਬ ਨੇ ਠੀਕ ਗੱਲ ਕੀਤੀ ਆ ਕਿ ਸਤਾਈ ਦੀਆਂ ਚੋਣਾਂ ਦੀ ਤਿਆਰੀ ਹੋ ਰਹੀ ਹੈ, ਇਹ ਤਿਆਰੀਆਂ ਤਿਆਰੀਆਂ ਹੀ ਰਹਿ ਜਾਣਗੀਆਂ। ਇਹ ਕੋਈ ਕਹਿੰਦਾ ਸੀ ਭਈ ਸੁੱਖੇ ਅਮਲੀ ਨਾਲ ਕੀ ਹੋਣਾ, ਮੰਨਿਆ ਨਾ ਸਭ ਕੁਝ ਔਰ ਮੰਨ ਕੇ ਫਿਰ ਮੁੱਕਰ ਗਿਆ, ਮੰਨ ਕੇ ਫਿਰ ਮੁੱਕਰ ਗਿਆ। ਪਰ ਸੁੱਖਿਆ, ਇਹ ਗੱਲ ਤੈਨੂੰ ਕਹਿਣੀ ਚਾਹੁੰਦਾ ਹੈ ਕਿ ਪੁੱਤ ਮੁੱਕਰ ਨਹੀਂ ਦਿੰਦੇ ਤੈਨੂੰ, ਮੁੱਕਰ ਨਹੀਂ ਦਿੰਦੇ। ਜਿਹੜੇ ਜ਼ੁਲਮ ਕੀਤੇ ਨੇ, ਉਹ ਜ਼ੁਲਮਾਂ ਦਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਤੇਰੇ ਕੋਲੋਂ ਲਿਆ ਜਾਵੇਗਾ। ਸੋ ਇਹ ਜਗ੍ਹਾ ਜਿਹੜੀ ਆ ਇਤਿਹਾਸਕ ਸਥਾਨ ਹੈ। ਇਹ ਸੁੰਦਰ ਨਗਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਅਮਰਕੋਟ, ਇਹ ਸੁੰਦਰ ਨਗਰ ਅੰਮ੍ਰਿਤਸਰ ਦੇ ਅੰਦਰ ਹੈ ਔਰ ਇਹ ਪੁਰਾਣੀ ਹੰਸਲੀ ਇਤਿਹਾਸਕ ਸਥਾਨ ਹੈ, ਜਿਹਦੀ ਬੋਲੀ ਸ਼੍ਰੋਮਣੀ ਕਮੇਟੀ ਅੱਜ ਕਰਨ ਆਈ ਸੀ ਤੇ ਅਸੀਂ ਇਹ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਨਹੀਂ ਹੋਣ ਦੇਵਾਂਗੇ। ਔਰ ਮੈਂ ਇਕੱਲਾ ਨਹੀਂ ਕਹਿ ਰਿਹਾ,
ਜੀ ਬੋਲੀ ਹੋ ਗਈ ਤੇ ਨੈਕਸਟ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਸਾਰਿਆਂ ਨਾਲ ਸਲਾਹ ਕਰਕੇ।
ਕਿਸਾਨ ਜਥੇਬੰਦੀ ਸਾਥ ਦੇਗੀ?
ਕਮਾਲ ਹੋ ਗਈ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਕਿਸਾਨ ਜਥੇਬੰਦੀਆਂ ਨੇ ਜਿਹੜੀ ਲੜਾਈ ਲੜੀ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਦਿੱਲੀ ਜਿਹੜਾ ਸਿੰਘੂ ਬਾਰਡਰ ਸੀ, ਉੱਥੇ ਵੀ ਰੋਜ਼ ਪਾਠ ਹੁੰਦਾ ਸੀ, ਉੱਥੇ ਜਿਹੜਾ ਹੈ ਚਾਲੀਸਾ ਵੀ ਦਾ ਹੁੰਦਾ ਸੀ, ਉੱਥੇ ਆਇਤਾਂ ਵੀ ਪੜ੍ਹੀਆਂ ਜਾਂਦੀਆਂ ਸਨ। ਤੇ ਫਿਰ ਹੁਣ ਵੀ ਤੁਸੀਂ ਇਹ ਦੱਸੋ ਵੀ ਆਹ ਸਿੰਘੂ ਬਾਰਡਰ ਤੇ ਖਨੌਰੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿੱਥੇ ਰੋਜ਼ ਪਾਠ ਹੁੰਦੇ ਰਹੇ ਨੇ, ਉਹ ਕਿਹਦੇ ਹੁੰਦੇ ਸੀ? ਗੁਰਬਾਣੀ ਦੇ। ਗੁਰਬਾਣੀ ਕਿਹਦੀ ਦੇਣ ਹੈ? ਗੁਰੂਆਂ ਦੀ। ਤੇ ਜੇ ਗੁਰਬਾਣੀ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਤੇ ਅਸੀਂ ਕਿਸਾਨ ਉੱਥੇ ਕੁਝ ਨਾ ਕਰ ਸਕੇ, ਤੇ ਫਿਰ ਅਸੀਂ ਕਰਨਾ ਕਿੱਥੇ ਆ, ਕਿਹਦੇ ਵਾਸਤੇ ਲੜਨਾ? ਸੋ ਇੰਨੀਆਂ ਬੇਨਤੀਆਂ ਕਰਦਾ ਕਿ ਕਿਸੇ ਨੂੰ ਕੋਈ ਸਵਾਲ ਕਰਨਾ ਉਹ ਤੇ ਨਹੀਂ ਕਰਨਾ।
ਇੱਕ ਬੰਨੇ ਤੇ ਕਿਹਾ ਜਾ ਰਿਹਾ ਕਿ ਅਸੀਂ ਆਪਣੀਆਂ ਵਿਰਾਸਤਾਂ ਦੇ ਨਾਲ ਜੁੜੀਏ, ਇੱਕ ਬੰਨੇ ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਆਪਣੀਆਂ ਵਿਰਾਸਤਾਂ ਦੇ ਨਾਲ ਜੁੜੀਏ, ਦੂਜੇ ਬੰਨੇ ਵਿਰਾਸਤਾਂ ਦੀ ਨਿਲਾਮੀ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਬੜਾ ਕੁਝ ਕਹਿਤਾ। ਤੁਸੀਂ ਇਹ ਦੱਸੋ, ਚੰਦੂ ਨੂੰ ਕਿਸ ਨਿਗਾਹ ਨਾਲ ਸਿੱਖ ਕਹੋਗੇ?
ਮੈਂ ਸੰਗਤਾਂ ਨੂੰ ਕੋਲੋਂ ਬੇਨਤੀ ਕੀਤੀ ਹੈ ਕਿ ਬਹਿ ਜਾਓ।
ਚੰਦੂ ਨੂੰ ਕਿਸ ਨਿਗਾਹ ਨਾਲ ਵੇਖਦੇ? ਉਹ ਚੰਦੂ ਨੂੰ ਅੱਜ ਤੱਕ ਮਾਫ ਨਹੀਂ ਕੀਤਾ ਗਿਆ, ਮਸੰਦਾਂ ਨੂੰ ਨਹੀਂ ਕੀਤਾ ਗਿਆ, ਮੱਸੇ ਰੰਗੜ ਨੂੰ ਨਹੀਂ ਕੀਤਾ ਗਿਆ, ਮਹੰਤ ਨਰੈਣ ਨੂੰ ਨਹੀਂ ਕੀਤਾ ਗਿਆ। ਇਹ ਅੱਜ ਕਹਿੰਦੇ ਨੇ ਕਿ ਅਸੀਂ ਜਿਹੜਾ ਸਿੱਖੀ ਦਾ ਪ੍ਰਚਾਰ ਚਲਾਉਣਾ, ਉਹ ਆਪ ਪ੍ਰਚਾਰ ਚਲਾਓਗੇ? ਜੇ ਪ੍ਰਚਾਰ ਕੀਤਾ ਹੁੰਦਾ, ਜੇ ਇਹਨਾਂ ਦੇ ਵਿੱਚ ਕੋਈ ਮਰਦਾਂ ਵਾਲੀ ਗੱਲ ਹੁੰਦੀ, ਇਹ ਸ਼੍ਰੋਮਣੀ ਕਮੇਟੀ ਦੇ ਕਾਬਜ ਹੋਣ ਦੇ ਜੇਕਰ ਅੱਜ ਜਿਸ ਤਰ੍ਹਾਂ ਦੇ ਨੇ ਕੀਤਾ, ਤੇ ਅੱਜ ਸਾਨੂੰ ਇਹ ਗੱਲ ਕਹਿਣੀ ਪੈਂਦੀ ਵੀ ਭਾਈ ਤੁਸੀਂ ਸਿੱਖ ਸਜੋ, ਸਾਨੂੰ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਸੀ। ਪ੍ਰਚਾਰ ਕਰਨ ਦੀ ਲੋੜ ਤਾਂ ਹੀ ਪੈ ਰਹੀ ਆ ਵੀ ਉਹ ਅੱਜ ਚੰਦੂ ਦੇ, ਮਸੰਦਾਂ ਦੇ, ਮੱਸੇ ਰੰਗੜ ਤੇ ਮਹੰਤ ਨਰੈਣਾਂ ਦੇ ਇਤਿਹਾਸ ਨੂੰ ਮਾਤ ਪਾ ਗਏ ਨੇ, ਜਿਸ ਕਰਕੇ ਕੌਮ ਜਾਗਦੀ ਹੈ। ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਇਹ ਆਵਾਜ਼ ਜਿਹੜੀ ਜਾਣੀ ਆ। ਔਰ ਭਾਈ ਵਡਾਲਾ ਸਾਹਿਬ ਜੋ ਇਹ ਮਿਸ਼ਨ ਲੈ ਕੇ ਚੱਲੇ ਨੇ, ਮੈਂ ਉਹਨਾਂ ਨੂੰ, ਇੱਥੋਂ ਦੇ ਇਲਾਕੇ ਨੂੰ, ਕਿਸਾਨਾਂ ਦੀ ਤਰਫੋਂ, ਆਪਣੀ ਤਰਫੋਂ ਹੀ ਨਹੀਂ, ਕਿਸਾਨਾਂ ਦੀ ਤਰਫੋਂ ਜਿਹੜਾ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਭਰੋਸਾ ਦਵਾਉਂਦਾ।
ਵਿਰਾਸਤ ਹੈ ਸੱਚਖੰਡ ਦਰਬਾਰ ਸਾਹਿਬ ਦੀ ਮਲਕੀਅਤ, ਜਿੱਥੇ ਸਿੱਖ ਇਤਿਹਾਸ ਦਾ ਸਰਮਾਇਆ ਹੈ, ਉੱਥੇ ਲੋਕਾਂ ਦੀ ਲੋੜ ਹੈ, ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਲਤ ਤਰੀਕੇ ਨਾਲ ਬੇਨਿਯਮੀਆਂ ਕਰਦੀ ਹੋਈ ਵੇਚਣ ਜਾ ਰਹੀ ਸੀਗੀ, ਜਿਸ ਬੋਲੀ ਨੂੰ ਰੋਕਣ ਵਾਸਤੇ ਅੱਜ ਇਹ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ, ਅਦਾਲਤ ਵਿੱਚ ਵੀ ਦੇ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ। ਇਹ ਗੈਰ ਕਾਨੂੰਨੀ ਹੈ, ਇਹ ਵਿਰਾਸਤੀ ਹਮਲਾ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਨਸਲ ਕੁਸ਼ੀ ਕਰਨ ਦੀ ਇੱਕ ਇਹ ਰਾਹ ਕੱਢਿਆ ਜਾ ਰਿਹਾ, ਜਿਹੜਾ ਕਿ ਨਾ ਬਰਦਾਸ਼ਤਯੋਗ ਹੈ। ਅਗਰ ਇੰਨੇ ਵਿਰੋਧ ਦੇ ਬਾਵਜੂਦ ਗੈਰ ਕਾਨੂੰਨੀ ਢੰਗ ਨਾਲ ਇਹ ਬੋਲੀ ਹੋਈ ਤਾਂ ਬੋਲੀ ਦੇਣ ਵਾਲੇ ਤੇ ਕਰਵਾਉਣ ਵਾਲੇ ਗੱਲ ਜ਼ਰੂਰ ਚੇਤੇ ਰੱਖ ਲਿਓ। ਆਉਣ ਵਾਲੇ ਸਮੇਂ 'ਚ ਤੁਸੀਂ ਨੀਹਾਂ ਰੱਖਣ ਆਓਗੇ, ਅਸੀਂ ਲੋਕ ਤੁਹਾਡੇ ਫੁੱਲ ਚੁੱਗ ਕੇ ਤੁਹਾਨੂੰ ਇੱਥੋਂ ਤੋਰਾਂਗੇ। ਇਹ ਗੱਲ ਚੇਤੇ 'ਚ ਰੱਖ ਲਿਓ। ਕਿਸੇ ਵੀ ਕੀਮਤ ਤੇ ਇਹਦੀ ਬੋਲੀ ਤਾਂ ਛੱਡੋ, ਅਸੀਂ ਕਿਸੇ ਨੂੰ ਇੱਕ ਇੱਟ ਤੱਕ ਨਹੀਂ ਇੱਥੇ ਰੱਖਣ ਦੇਣੀ ਔਰ ਜਿਹੜੀਆਂ ਲੱਗੀਆਂ ਨੇ ਉਹ ਕਿਸੇ ਨੂੰ ਚੁੱਕਣ ਨਹੀਂ ਦੇਣੀਆਂ। ਹਰ ਹੀਲੇ ਇਸ ਹੰਸਲੀ ਨੂੰ ਬਚਾਇਆ ਜਾਊ। ਇਹ ਹੰਸਲੀ ਜਿੱਥੇ ਸਿੱਖ ਪੰਥ ਦੀ ਸਾਹ ਰਗ ਹੈ, ਉੱਥੇ ਇਹਨਾਂ ਲੋਕਾਂ ਦੀ ਵੀ ਸਾਹ ਰਗ ਹੈ ਤੇ ਸਾਹ ਰਗ ਅਸੀਂ ਕਿਸੇ ਨੂੰ ਵੱਢਣ ਨਹੀਂ ਦੇਣੀ, ਇਹ ਚੇਤੇ ਰੱਖ ਲਿਓ। ਅਗਰ ਇਹ ਕਿਸੇ ਤਾਨਾਸ਼ਾਹੀ ਰਵੱਈਏ ਮੁਤਾਬਕ ਬੋਲੀ ਕਰ ਵੀ ਗਏ ਤੇ ਅਗਲਾ ਪ੍ਰੋਗਰਾਮ ਇਹੋ ਜਿਹਾ ਦਿਆਂਗੇ ਜਿਹੜਾ ਸਰਕਾਰ ਨੂੰ ਵੀ ਝੱਲਣਾ ਔਖਾ ਹੋ ਜਾਊ, ਕਿਉਂਕਿ ਇੱਥੇ ਜਿੱਥੇ ਲੋਕ ਵੱਖ-ਵੱਖ ਤਰ੍ਹਾਂ ਦੇ ਆਏ ਨੇ, ਉੱਥੇ ਕਿਸਾਨ ਮਜ਼ਦੂਰ ਮੋਰਚਾ, ਸਿੱਖ ਸਦਭਾਵਨਾ ਦਲ, ਸ਼ੇਰੇ ਪੰਜਾਬ ਦਲ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਇੱਥੇ ਵੱਡਾ ਘਮਸਾਨ ਪੈ ਸਕਦਾ ਇਸ ਹੰਸਲੀ ਨੂੰ ਲੈ ਕੇ। ਅਸੀਂ ਨਹੀਂ ਚਾਹੁੰਦੇ ਕਿਸੇ ਕਿਸਮ ਦੀ ਕੋਈ ਗੱਲ ਵਾਪਰੇ। ਅਗਰ ਵਾਪਰੀ ਤੇ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਤੇ ਪੁਲਿਸ ਪ੍ਰਸ਼ਾਸਨ ਹੋਊ। ਤੇ ਜਿਨ੍ਹਾਂ ਨੇ ਅੱਜ ਬੋਲੀ ਕਰਵਾਈ, ਇਹ ਪਾਰਟੀ ਹਾਈ ਕੋਰਟ ਵਿੱਚ ਪੁਲਿਸ ਅਫਸਰ ਵੀ ਹੋਣਗੇ, ਬੋਲੀ ਦੇਣ ਵਾਲੇ ਵੀ ਤੇ ਬੋਲੀ ਕਰਵਾਉਣ ਵਾਲੇ ਵੀ ਹੋਣਗੇ।
ਅੱਜ ਜਿਹੜੇ ਸਥਾਨ ਤੇ ਅਸੀਂ ਹੈਗੇ ਹਾਂ, ਅਮਰਕੋਟ ਦਾ ਏਰੀਆ, ਹੰਸਲੀ ਵਾਲੇ ਜਗ੍ਹਾ ਤੇ ਕੁਝ ਲੋਕਾਂ ਦੇ ਆਪਣੀ ਅਹ, ਉਸ ਪਰ ਆਬਜੈਕਸ਼ਨ ਸੀਗੇ, ਉਹ ਜਿਹੜੇ ਦੋਨੋਂ ਪਾਸਿਆਂ ਨਾਲ ਗੱਲ ਕਰਕੇ ਉਹਨਾਂ ਦੀ ਚੀਜ਼ ਨੂੰ ਅਸੀਂ ਸੁਣ ਲਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ, ਦੋਨੋਂ ਆਪਣੇ ਕਾਗਜ਼ ਪੱਤਰ ਤੇ ਜੋ ਮੰਗ ਹੈ, ਜੋ ਵੀ ਉਹਨਾਂ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਦੱਸਣਗੇ। ਜੋ ਉਹਦਾ ਜਾਇਜ਼ ਹੈਗਾ, ਉਸ ਹਿਸਾਬ ਨਾਲ ਟਾਈਮ ਦੇ ਕੇ ਅਸੀਂ ਉਹਦਾ ਮਸਲੇ ਦਾ ਹੱਲ ਕਰਵਾਵਾਂਗੇ।
ਸਰ, ਹੁਣ ਬੋਲੀ ਹੋ ਰਹੀ ਹੈ?
ਨਹੀਂ, ਉਸ ਚੀਜ਼ ਨੂੰ ਅਸੀਂ ਟਾਈਮ ਦੇ ਅੱਗੇ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਟਾਈਮ ਦਿੱਤਾ, ਉੱਤੇ ਆ ਕੇ ਫਿਰ ਉਹ ਸਾਰਾ ਆਪਣਾ ਦੱਸਣਗੇ, ਫਿਰ ਉਸ ਤੋਂ ਬਾਅਦ ਹੋਏਗਾ।
ਸਰ, ਇੱਕ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਇੱਥੋਂ ਕੰਪਲੇਂਟ ਕੀਤੀ ਜਾਂਦੀ ਹੈ ਕਿ ਲੋਕ ਇੱਥੇ ਨਸ਼ਾ ਕਰਦੇ ਆ।
ਹਮ।
ਫਿਰ ਉਹ SGPC ਨੂੰ ਕੰਪਲੇਂਟ ਕਿਉਂ ਕੀਤੀ ਜਾਂਦੀ ਹੈ, ਪੁਲਿਸ ਨੂੰ ਕਿਉਂ ਨਹੀਂ ਕੀਤੀ ਜਾਂਦੀ?
ਨਹੀਂ, ਜਿਹੜੀ ਜਿਹੜਾ ਪੁਲਿਸ ਦਾ ਕੰਮ ਆ ਸਾਡਾ, ਉਹ ਕੱਲਾ ਇਸ ਏਰੀਆ 'ਚ ਨਹੀਂ, ਨਸ਼ੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਬਹੁਤ ਸਖਤ ਹਦਾਇਤਾਂ ਤੇ ਸਾਡਾ ਇੱਕ ਕੰਪੇਨ ਚੱਲ ਰਹੀ ਪ੍ਰੋਪਰ, ਨਸ਼ਿਆਂ ਦੇ ਵਿਰੁੱਧ।
ਸਰ, ਸਾਹਮਣੇ ਦੇਖ ਕੇ। ਜੀ।
ਉਹ ਚੀਜ਼ ਅਸੀਂ ਬਹੁਤ ਜ਼ਿਆਦਾ, ਇਕੱਲਾ ਇਹ ਏਰੀਆ ਛੱਡੋ, ਹਰ ਏਰੀਆ ਦੇ ਵਿੱਚ ਹੀ ਅਸੀਂ ਉਹਦੇ ਪੂਰੀ ਪੁਲਿਸ ਦੀ ਨਜ਼ਰ ਹੈਗੀ ਆ, ਪੈਣੀ ਨਜ਼ਰ, ਤਿੱਖੀ ਨਜ਼ਰ ਹਰ ਜਗ੍ਹਾ ਤੇ ਵੇਚਣ ਵਾਲਾ, ਪੀਣ ਵਾਲਾ, ਜਿਹੜੇ ਖਿਲਾਫ ਜੋ ਕਾਰਵਾਈ ਸਾਡੀ ਕਾਨੂੰਨੀ ਕਾਰਵਾਈ ਬ- ਬਣਦੀ ਹੈ, ਅਸੀਂ ਕਰ ਰਹੇ
ਸਰ, ਹੁਣ ਧਰਨਾ ਚੁੱਕਿਆ ਜਾਏਗਾ ਜੀ?
ਹਾਂ। ਹਾਂਜੀ, ਇਹਦਾ ਇਹ ਤੇ ਸਿਰਫ ਆਪਣੇ ਲੋਕਲ ਲੋਕਾਂ ਦਾ ਇੱਕ ਉਹਨਾਂ ਦਾ ਆਪਣਾ ਆਬਜੈਕਸ਼ਨ ਦੱਸ ਰਹੇ ਸੀ, ਕੋਈ ਧਰਨਾ ਹੀ ਇਹੋ ਜਿਹੀ ਵਾਲੀ।
ਸਾਡੀ ਸੰਗਤ ਦੀ ਸਹੂਲਤਾਂ ਵਾਸਤੇ ਕੋਈ
ਬਿਲ- ਬਿਲਕੁਲ ਜੀ, ਗੱਲ ਇਹ ਆ ਕਿ ਸਿੱਖ ਸਿੱਖ ਦੀ ਬਦਨਾਮੀ ਕਰੇ, ਅਸੀਂ ਕਹਿੰਦੇ ਚੰਗੇ ਨਹੀਂ ਲੱਗਦੇ। ਅਸੀਂ ਜਵਾਬਦੇਹ ਹਾਂ, ਵਡਾਲਾ ਕਿਸੇ ਨੂੰ ਜਵਾਬਦੇਹ ਨਹੀਂ ਹੈਗਾ। ਅਸੀਂ ਜਵਾਬਦੇਹ ਹਾਂ।
ਦੇਖੋ ਜੀ, ਦੇਖੋ ਜੀ,
ਸਾਨੂੰ ਪੁੱਛ ਸਕਦਾ ਵਾ, ਸਾਨੂੰ ਸੰਗਤ ਪੁੱਛ ਸਕਦੀ ਆ, ਇਲਾਕਾ ਪੁੱਛ ਸਕਦਾ, ਸਾਡੇ ਉੱਤੇ ਸਾਡੇ ਜਿਹੜੇ ਅਫਸਰ ਪੁੱਛ ਸਕਦੇ। ਅਸੀਂ ਜਵਾਬਦੇਹ ਹਾਂ, ਵਡਾਲਾ ਕਿਸੇ ਨੂੰ ਜਵਾਬਦੇਹ ਨਹੀਂ, ਉਹ ਜੋ ਮਰਜ਼ੀ ਬੋਲ ਸਕਦਾ, ਉਹ ਉਹਨੂੰ ਤੇ ਪ੍ਰਸ਼ਾਸਨ ਪੁੱਛ ਸਕਦਾ, ਅਸੀਂ ਨਹੀਂ ਪੁੱਛ ਸਕਦੇ। ਸਰ, ਹੁਣ ਕਦੋਂ ਬੋਲੀ ਕਰਵਾਈ ਜਾਵੇਗੀ? ਮੈਂ ਦੁਬਾਰੇ ਰਿਪੀਟ ਕਰਦਾ, ਪਹਿਲਾਂ ਵੀ ਰਿਪੀਟ ਕਰਦਾ, ਤੁਸੀਂ ਦੁਬਾਰੇ ਕਮੀ ਗੱਲ ਸੁਣੀ ਵੀ ਆ, ਦੁਬਾਰੇ ਕਰਾ ਰਹੇ ਹੋ। ਸੰਗਤ ਦੀ ਸਹੂਲਤ ਵਾਸਤੇ ਸੱਚਖੰਡ ਹਰਿਮੰਦਰ ਸਾਹਿਬ ਦੇ ਕੋਈ ਸਰਾਂ ਬਣਨੀ ਆ, ਕੋਈ ਸਟੈਂਡ ਬਣਨਾ, ਉਹਦੇ ਵਾਸਤੇ ਕਰਨਾ, ਨਾ ਕਿ ਇਹ ਕੋਈ ਸ਼ਹਿਰ ਵਿੱਚ ਇਕੱਲੀ ਕਲੋਨੀ ਤੇ ਹੈਗੀ ਨਹੀਂ। ਅੱਜ ਇਸ ਕਲੋਨੀ ਨੂੰ ਪਾਰਕ ਦਾ ਅਸੀਂ ਕਿੱਦਾਂ ਕਰਦਾ, ਇਹ ਸਰਕਾਰਾਂ ਦੇ ਕੰਮ ਨੇ, ਜਿਹੜੇ ਇੱਥੇ ਕਾਉਂਸਲਰ ਨੇ ਉਹਨਾਂ ਦਾ ਕੰਮ ਆ ਜਗ੍ਹਾ ਖਰੀਦਣ, ਪਾਰਕਿੰਗ ਬਣਾ ਕੇ ਦੇਣ।
ਉਹਨਾਂ ਦਾ ਕੰਮ ਆ।
ਅਸੀਂ ਸਾਡੇ ਕੋਈ ਸਾਡਾ ਕੰਮ ਇਹ ਨਹੀਂ ਹੈਗਾ ਕੋਈ ਸੜਕਾਂ ਬਣਾਉਣੀਆਂ, ਸਾਡਾ ਕੰਮ ਨਹੀਂ ਹੈਗਾ ਕਿ ਕਿਸੇ ਕਲੋਨੀ ਨੂੰ ਅਸੀਂ ਪਾਰਕ ਬਣਾ ਕੇ ਦੇ, ਇਹ ਸਾਡੀ ਡਿਊਟੀ ਨਹੀਂ। ਅਸੀਂ ਸੰਗਤ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਹਦੇ ਵਾਸਤੇ ਪ੍ਰਬੰਧ ਕਰਨਾ, ਨਾ ਕਿ ਕਿਸੇ ਕਲੋਨੀ ਵਾਸਤੇ ਕਰਨਾ।
ਜੇ ਜੇ ਜਿਹੜੀ ਜਿਹੜੀ ਪਾਰਕ ਦੀ ਗੱਲ ਕਰਦੇ ਹੋ ਆਪ ਜੀ ਜਾਂ ਸੰਗਤ ਕਹਿੰਦੀ ਆ, ਵੇਖੋ ਇੱਥੇ ਦੀ ਜਿਹੜੀ ਨਗਰ ਕੌਂਸਲ ਆ ਜਾਂ ਇੱਥੇ ਦੇ ਕਾਉਂਸਲਰ ਆ, ਉਹ ਜਗ੍ਹਾ ਖਰੀਦ ਲੈਣ ਆ ਕੇ ਬੋਲੀ ਕਰਕੇ ਉਹ ਪਾਰਕ ਬਣਾ ਕੇ ਦੇ ਦੇਣ, ਸਾਡੇ ਵੱਲੋਂ ਜੋ ਮਰਜ਼ੀ ਬਣਾ ਕੇ ਦੇ ਦੇਣ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ
ਪਰ ਇਹ ਤਾਂ ਗੁਰੂ ਘਰ ਦੀ ਜਗ੍ਹਾ ਵਾ, ਗੁਰੂ ਘਰ ਨੇ ਫੈਸਲੇ ਲੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁਰਾਣੀ ਜਿਹੜੀ ਹਥਨੀ ਸੀ, ਉਹ ਜਗ੍ਹਾ ਗੁਰੂ ਘਰ ਦੀ ਸੀਗੀ, ਜਿਹਦੇ ਉੱਤੇ ਆਸ-ਪਾਸ ਦੇ ਲੋਕ ਬੜਾ ਕੂੜਾ ਕਰਕਟ ਹੋਰ ਇੱਦਾਂ ਦੀਆਂ ਚੀਜ਼ਾਂ ਸੁੱਟਦੇ ਸਨ। ਉਹਨੂੰ ਮਿਸਯੂਜ਼ ਕਰਦੇ ਨੇ, ਗੱਡੀਆਂ ਲਾਉਂਦੇ ਨੇ, ਡੰਗਰ ਬੰਨ੍ਹਦੇ ਨੇ। ਉਹ ਜਿਹੜੀ ਜਗ੍ਹਾ ਸ਼੍ਰੋਮਣੀ ਕਮੇਟੀ ਦੀ, ਸਾਡੀ ਗੁਰੂ ਘਰ ਦੀ ਹੈ ਤੇ ਉਹਦੀ ਅੱਜ ਬੋਲੀ ਕਰਨ ਵਾਸਤੇ ਅਸੀਂ ਆਏ ਸੀਗੇ। ਗਾਹਕ ਵੀ ਆਏ ਨੇ, ਸਾਰਾ ਕੁਝ ਤਿਆਰ ਸੀ, ਪਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ, ਪ੍ਰਸ਼ਾਸਨ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਸਾਨੂੰ ਟਾਈਮ ਦੇ ਦਿਓ, ਇਹ ਹਸਨੀ ਜਿਹੜੀ ਆ ਅਸੀਂ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਖਾਲੀ ਕਰਾ ਦਿਆਂਗੇ, ਕਲੀਅਰ ਕਰਾ ਦਿਆਂਗੇ। ਇੱਥੇ ਕੋਈ ਡੰਗਰ ਨਹੀਂ ਬੰਨੂ, ਇੱਥੇ ਕੋਈ ਗੱਡੀ ਨਹੀਂ ਖੜ੍ਹੀ ਕਰੂ, ਇੱਥੇ ਕੋਈ ਕੂੜਾ ਕਰਕਟ ਨਹੀਂ ਸੁੱਟੂਗਾ। ਇਸ ਕਰਕੇ ਇਹ ਜਿਹੜੀ ਗੱਲ ਆ ਪ੍ਰਸ਼ਾਸਨ ਨੇ ਕੀਤੀ ਆ, ਕਿਸੇ ਦੀ ਕੋਈ ਜਿੱਤ ਨਹੀਂ, ਕਿਸੇ ਦੀ ਕੋਈ ਹਾਰ ਨਹੀਂ। ਇਹ ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਰਹਿਣੀ ਆ। ਕਈ ਲੋਕ ਐਸੇ ਨੇ ਜਿਨ੍ਹਾਂ ਦਾ ਇਹ ਕੰਮ ਹੁੰਦਾ, ਕਿਤੇ ਵੀ ਕੋਈ ਗੱਲ ਹੁੰਦੀ ਹੈ ਉਹਨੂੰ ਮੁੱਦਾ ਬਣਾ ਕੇ ਚਲਾਉਣਾ, ਪਰ ਇੱਥੋਂ ਦੇ ਲੋਕ ਵੀ ਚਾਹੁੰਦੇ ਨੇ ਕਿ ਇਹਨੂੰ ਫੈਸਲਾ ਕਰਕੇ ਮੁਕਾਇਆ ਜਾਵੇ। ਜਿਹੜੀ ਗੱਲ ਸਾਨੂੰ ਪ੍ਰਸ਼ਾਸਨ ਨੇ ਦੱਸੀ ਆ, ਉਹ ਆਪ ਲੋਕ ਚਾਹੁੰਦੇ ਨੇ ਕਿ ਇਹ ਫੈਸਲਾ ਜਿਹੜਾ ਸਾਡੇ ਨਾਲ ਗੱਲਬਾਤ ਕਹਿ ਕੇ ਸੁਲਝਾਇਆ ਜਾਵੇ। ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਜਿਹੜੀ ਗੱਲ ਕੀਤੀ ਹੈ, ਜਿਹੜੀ ਉਹਨਾਂ ਦੀਆਂ ਭਾਵਨਾ ਦੱਸੀਆਂ ਨੇ ਇੱਥੋਂ ਦੇ ਲੋਕਾਂ ਦੀਆਂ, ਉਹਨਾਂ ਨੂੰ ਧਿਆਨ ਵਿੱਚ ਰੱਖਦੇ, ਮੱਦੇਨਜ਼ਰ ਰੱਖਦੇ ਹੋਇਆਂ ਅੱਜ ਦੀ ਜਿਹੜੀ ਇੱਥੇ ਬੋਲੀ ਸੀ ਉਹਨੂੰ ਅਸੀਂ ਇਸ ਕਰਕੇ ਅੱਗੇ ਪਾਇਆ ਵਾ। ਤੇ ਅੱਗੇ ਤੋਂ ਫਿਰ ਜਦੋਂ ਪ੍ਰਸ਼ਾਸਨ ਉਹਨਾਂ ਦਾ ਇਹ ਸਿਸਟਮ ਸਾਡਾ ਜਿਹੜਾ ਥਾਂ ਵਾ ਉਹ ਕਲੀਅਰ ਕਰਾ ਦੂ, ਇਹ ਸਾਰਾ ਮੁੜ ਕੇ ਦੁਬਾਰਾ ਹੀ ਇਹਨੂੰ ਇੱਥੇ ਕਬਜ਼ਾ ਕਰ ਲਾਂਗੇ। ਕਬਜ਼ਾ ਵੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਤੁਹਾਡਾ ਕਬਜ਼ਾ ਕਰਵਾ ਦਿਆਂਗੇ। ਬਿਲਕੁਲ ਕਬਜ਼ਾ ਅੱਗੇ ਵੀ ਸਾਡਾ ਹੀ ਹੈ, ਬਿਲਕੁਲ ਜਗ੍ਹਾ ਸਾਡੇ ਨਾਂ ਤੇ ਆ, ਸਾਰਾ ਕੁਝ ਸਾਡੇ ਨਾਂ ਤੇ ਆ, ਗੁਰੂ ਘਰ ਦੀ ਜਗ੍ਹਾ ਵਾ। ਇਸ ਕਰਕੇ ਅੱਜ ਸਿਰਫ ਇੰਨੀ ਗੱਲ ਹੋਈ ਆ। ਅਸੀਂ ਵੀ ਸਮਝਦੇ ਹਾਂ ਵੀ ਜੇ ਲੋਕ ਗਰੀਬ ਲੋਕ ਜੇ ਇੱਥੇ ਵਸਦੇ ਨੇ, ਉਹਨਾਂ ਨਾਲ ਗੱਲ ਇੰਨੇ ਲੰਮੇ ਸਮੇਂ ਤੋਂ ਇਕੱਠੇ ਗੁਰੂ ਘਰ ਦੀ ਨਗਰੀ ਦੇ ਵਿੱਚ ਬੈਠੇ ਨੇ, ਤੇ ਇਹ ਕੋਈ ਤਲਖ ਕਲਾਮੀ ਕਰਕੇ, ਕਿਸੇ ਨੂੰ ਕੋਈ ਗਲਤ ਗੱਲ ਕਰਕੇ ਇਹ ਥਾਂ ਤੇ ਕਬਜ਼ਾ ਨਾ ਕੀਤਾ। ਜਦੋਂ ਉਹ ਛੱਡਣ ਨੂੰ ਤਿਆਰ ਨੇ ਤੇ ਫਿਰ ਸਾਨੂੰ ਇਹ ਦੇਣ ਕੀ ਫਰਕ
ਕਈ ਲੋਕਾਂ ਨੇ ਇੱਥੋਂ ਸ਼੍ਰੋਮਣੀ ਕਮੇਟੀ ਸ਼ਿਕਾਇਤਾਂ ਕੀਤੀ ਕਿ ਨਸ਼ੇ ਦਾ ਸੇਵਨ ਕੀਤਾ ਜਾਂਦਾ, ਗੰਦਗੀ ਸੁੱਟੀ ਜਾਂਦੀ ਹੈ। ਉਹ ਤਾਂ ਇਹ ਕਹਿ ਰਹੇ ਕਿ ਅਸੀਂ ਮੱਥਾ ਟੇਕਦੇ ਹਾਂ ਇੱਥੇ ਆ ਕੇ। ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਤੁਹਾਨੂੰ ਸ਼੍ਰੋਮਣੀ ਕਮੇਟੀ ਨੂੰ?
ਬਹੁਤ ਸਾਰੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਨੇ ਸਾਨੂੰ, ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਹਸਨੀ ਸਾਫ਼ ਹੋਣੀ ਚਾਹੀਦੀ ਹੈ, ਇਹ ਇਹ ਕਲੀਅਰ ਜਿਹੜੀ ਹੋਣੀ ਚਾਹੀਦੀ ਹੈ, ਇਸ ਇਹਨੂੰ ਸਾਫ਼ ਸੁਥਰਾ ਕਰਾਓ ਤਾਂ ਕਿ ਗੁਰੂ ਘਰ ਨੂੰ ਮੱਥਾ ਟੇਕਣ ਵਾਸਤੇ ਸਾਨੂੰ ਕੋਈ ਪ੍ਰੋਬਲਮ ਨਾ।
ਕੋਈ ਸਾਹਮਣੇ ਦੇਖੋ।
ਕੁਝ ਹੋਰ ਵੀ ਕਿਹਾ ਵੀ ਧਾਰਮਿਕ ਤੌਰ ਤੇ ਇਸ ਗੁਰੂ ਘਰ ਨੂੰ ਵਧੀਆ ਬਣਾਉਣ ਵਾਸਤੇ ਤੇ ਸਾਨੂੰ ਰੋਜ਼ ਮੱਥਾ ਟੇਕਣ ਵਾਸਤੇ ਕੋਈ ਦਿੱਕਤ ਨਾ ਆਵੇ, ਇਹ ਰਸਤੇ ਇਹ ਜਿਹੜੀ ਜਗ੍ਹਾ ਵਾ ਉਹ ਖਾਲੀ ਕਰਾ ਕੇ ਦਿਓ।
ਇੱਕ ਸਵਾਲ ਦੱਸ ਦਿਓ, ਤੁਸੀਂ ਲੋਕਾਂ ਨੂੰ ਅਪੀਲ ਕਰਦੇ ਹੋ ਕਿ ਜੇ ਤੁਸੀਂ ਬੋਲੀ 'ਚ ਸ਼ਾਮਲ ਹੋਣਾ ਚਾਹੁੰਦੇ ਇਲਾਕੇ ਨਿਵਾਸੀ, ਤੁਸੀਂ ਆ ਕੇ ਬੋਲੀ 'ਚ ਸ਼ਾਮਲ ਹੋ ਸਕਦੇ ਹੋ?
ਬਿਲਕੁਲ, ਅਸੀਂ ਸਾਰਿਆਂ ਨੂੰ, ਇੱਥੇ ਦੇ ਇਲਾਕਾ ਨਿਵਾਸੀਆਂ ਨੂੰ ਔਰ ਹੋਰ ਵੀ ਜਗ੍ਹਾ ਤੋਂ ਜਿਹੜੇ ਚਾਹੁੰਦੇ ਨੇ ਇੱਥੇ ਆ ਕੇ ਕੋਈ ਆਪਣਾ ਕਾਰੋਬਾਰ ਕਰਨਾ, ਅਪੀਲ ਕਰਦੇ ਹਾਂ ਕਿ ਇਹ ਜਗ੍ਹਾ ਗੁਰੂ ਘਰ ਦੀ ਹੈ। ਉਹ ਜਦੋਂ ਅਸੀਂ ਦੂਸਰੇ ਦਿਨ ਬੋਲੀ ਰੱਖਾਂਗੇ, ਉਹ ਸਾਰੇ ਬੇਨਤੀ ਕਰਾਂਗੇ, ਅਸੀਂ ਇਸ਼ਤਿਹਾਰ ਵੀ ਦਿਆਂਗੇ, ਉਹ ਤਾਂ ਸੱਦਾ ਵੀ ਦੇਵਾਂਗੇ ਸਾਰਿਆਂ ਨੂੰ, ਉਹ ਆਣ ਕੇ ਇਹਦੀ ਬੋਲੀ ਦੇ ਕੇ ਖਰੀਦ ਸਕਦੇ ਨੇ, ਉਹਨਾਂ ਨੂੰ ਦੇ ਦਿੱਤੀ ਜਾਊਗੀ। ਇਹ ਜਗ੍ਹਾ ਤੇ ਕਿਸੇ ਦਾ ਕੋਈ ਕਬਜ਼ਾ ਨਹੀਂਗਾ, ਬਿਲਕੁਲ ਕਬਜ਼ਾ ਨਹੀਂ ਹੋਣ ਦਿੱਤਾ ਜਾਊ।
ਹੱਥ ਚੜ ਕੇ ਸਾਥ।
ਪਰ ਇਲਾਕਾ ਨਿਵਾਸੀ ਤਾਂ ਕਹਿ ਰਹੇ ਨੇ ਕਿ ਇਹਦੀ ਬੋਲੀ ਨਾ ਲਗਾਈ ਜਾਵੇ, ਇੱਥੇ ਪਾਰਕ ਬਣਾਏ ਜਾਣ ਜਾਂ ਜਾਂ ਸੰਗਤ ਵਾਸਤੇ ਕੋਈ।
ਹਾਂ, ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਵੀ ਧਿਆਨ 'ਚ ਰੱਖੀਆਂ ਜਾਣਗੀਆਂ। ਇਹ ਕੋਈ ਏਡੀ ਗੱਲ ਨਹੀਂ, ਏਡੇ ਕੱਟੜ ਤੇ ਅਸੀਂ ਵੀ ਇੱਦਾਂ ਦੀ ਇਸ ਗੱਲ ਤੇ ਸਟ੍ਰੈਸ ਨਹੀਂ ਕਰਦੇ ਕਿ ਅਸੀਂ ਇਹਨਾਂ ਨੂੰ ਲੋਕਾਂ ਨੂੰ ਤੰਗ ਕਰਨਾ, ਕੋਈ ਐਸੀ ਗੱਲ ਵੀ ਨਹੀਂ।
ਹਾਂ, ਕਿਉਂਕਿ ਲੋਕ ਤੇ ਚਾਹੁੰਦੇ ਨਾ ਤਾਂ ਨਵੀਨੀਕਰਨ ਕਰ ਦਿੱਤਾ ਜਾਵੇ ਕਬਜ਼ੇ ਦੀ ਬਜਾਏ ਜਾਂ ਕਿਸੇ ਨੂੰ ਅਹ, ਦੇਣ ਦੀ ਬਜਾਏ ਇਹਦਾ ਨਵੀਨੀਕਰਨ ਕਰ ਦਿੱਤਾ ਜਾਵੇ ਤਾਂ ਕਿ ਲੋਕ ਇਲਾਕੇ ਦੇ ਜਿਹੜੇ ਆ ਉਹ
ਹਾਂਜੀ।
ਬਿਲਕੁਲ, ਉਹ ਵੀ ਮੈਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਸੋਚ ਲੈ ਸੋਚ ਲਿਆ ਜਾਊਗਾ, ਸੋਚ ਲਿਆ ਸੋਚ ਲਿਆ ਜਾਊਗਾ।
ਉਹਦੇ ਉਹਦੇ ਤੇ ਵੀ ਵਿਚਾਰ ਕਰਾਂਗੇ, ਵਿਚਾਰ ਕਰਾਂਗੇ ਸਾਰੀ, ਮਤਲਬ ਸਾਰੀ ਇਹ ਇਕੱਲੇ ਨੇ ਅਸੀਂ ਤਾਂ ਨਹੀਂ ਨਾ ਇਹਨੂੰ ਕਹਿ ਸਕਦੇ, ਇਹ ਸਾਡੀ ਸਾਰੀ ਏਜੰਸੀ।
ਹਾਂ
ਉਹ ਸੋਚ ਲਿਆ ਜਾਊ।
ਇਲਾਕਾ ਨਿਵਾਸੀਆਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਧੂਰੀ ਵਾਲਿਆਂ ਨੇ ਇੱਥੇ ਨਹਿਰ ਦੇ ਨਾਲ ਬਣਾਈ ਸੀ ਆਪਣੀ ਸੁੰਦਰ ਬਣ ਗਈ ਹੈ, ਇਹਨੂੰ ਹੋਰ ਸੁੰਦਰ ਬਣਾਇਆ ਜਾਵੇ।
ਹਾਂ
ਇੱਕ ਗੁਰੂ ਘਰ ਦਾ ਬਹੁਤ ਅੱਛਾ ਬਣਾਇਆ ਜਾਵੇ। ਇੱਕ ਸੌ ਪੰਜਾਹ ਕਾਰ ਲੱਗਦੀ, ਉਹਨੂੰ ਪਾਰਕਿੰਗ ਬਣਾ ਦਿੱਤੀ ਜਾਵੇ।
ਨਹੀਂ, ਕੋਈ ਨਹੀਂ ਹੈ, ਇਹ ਕਮੇਟੀ ਦਾ ਫੈਸਲਾ, ਸਾਡਾ ਕੱਲਿਆਂ ਦਾ।
ਇਲਾਕਾ ਨਿਵਾਸੀਆਂ ਦਾ ਇਹ ਕਹਿਣਾ ਬਾਕੀ।
ਕਰਾਂਗੇ ਜੀ।
ਇਹ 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 ਹਾਂ, ਗੱਲ ਸੁਣਾ ਨਾ, ਉਦੋਂ ਦੇਣੀ ਆ ਅਸੀਂ। ਦੇਖੋ, ਤੁਸੀਂ ਵੇਖੋ, ਅਹ ਜਿਹੜੀ ਕਿਸੇ ਵੀ ਸਹੂਲਤ ਦੇਣੀ ਆ ਨਾ, ਜਿਹੜੇ ਸੰਗਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣਾ, ਉਹਨਾਂ ਵਾਸਤੇ ਸਹੂਲਤ ਦਾ ਪ੍ਰਬੰਧ ਕਰਨਾ। ਤੁਸੀਂ ਦੇਖਿਆ ਹੋਣਾ ਅਕਾਲ ਤਖਤ ਸਾਹਿਬ ਲਾਗੇ ਕਿੱਡਾ ਵੱਡਾ ਸਟੈਂਡ ਬਣਿਆ, ਸਕੂਟਰ ਸਟੈਂਡ, ਮੋਟਰ। ਇੱਥੇ ਜਿਹੜੇ ਅੱਜ ਲੋਕ ਬੈਠੇ ਸੀ, ਕਿਸੇ ਦਾ ਕੀ ਨਾਂ ਲੈਣਾ, ਉਹ ਅੱਜ ਵੀ ਉਹ ਅਹ, ਅਹ, ਇੱਥੇ ਰੌ- ਤੁਹਾਡੇ ਸਾਹਮਣੇ ਧਰਨਾ ਲਾ ਕੇ ਬਹਿ ਗਏ। ਉਹਨਾਂ ਉਦੋਂ ਵੀ ਲਾਇਆ ਸੀ। ਹੁਣ ਵੀ ਤੁਸੀਂ ਪੱਤਰਕਾਰ ਭਰਾ ਜੋ, ਤੁਸੀਂ ਇਹ ਦੱਸੋ ਵੀ ਉਹ ਕੰਮ ਵਧੀਆ ਹੋਇਆ ਕਿ ਮਾੜਾ ਹੋਇਆ? ਕਿੰਨੀ ਸੰਗਤ ਉੱਥੇ ਮੋਟਰਸਾਈਕਲ ਲਾਉਂਦੀ ਨੇ, ਕਿੰਨੀ ਸੰਗਤ ਨੂੰ ਸਹੂਲਤ ਮਿਲੀ ਆ। ਇਸ ਕਰਕੇ ਕੋਈ ਵੀ ਸ਼੍ਰੋਮਣੀ ਕਮੇਟੀ ਨੇ, ਦਰਬਾਰ ਸਾਹਿਬ ਨੇ ਕੋਈ ਪ੍ਰਬੰਧ ਕਰਨਾ, ਸੰਗਤ ਦੀ ਸਹੂਲਤ ਵਾਸਤੇ ਕਰਨਾ, ਨਾ ਕਿ ਕਿਸੇ ਕਲੋਨੀ ਵਾਸਤੇ ਅਸੀਂ ਨਿੱਜੀ ਕਰਨਾ।
ਵਡਾਲਾ ਸਾਹਿਬ ਪਹੁੰਚਦਾ, ਸਿਰਸਾ ਸਾਹਿਬ ਪਹੁੰਚਦਾ, ਕਾਰਨ ਕੀ ਮੰਨ ਰਹੇ ਹੋ?
ਹੁਣ
ਜਦੋਂ ਸ਼੍ਰੋਮਣੀ ਕਮੇਟੀ ਦਾ ਕੋਈ ਵਿਵਾਦ ਹੁੰਦਾ ਜਾਂ ਕੋਈ ਗੱਲ ਹੁੰਦੀ ਹੈ।
ਵੀਰਾ ਜੀ, ਮੇਰੇ ਕੋਲੋਂ ਨਾ ਕਵਾਓ, ਤੁਹਾਨੂੰ ਪਤਾ ਉਹਨਾਂ ਦਾ ਵੀ ਸਿਸਟਮ ਹੈ ਆਪਣਾ, ਕਿਉਂਕਿ ਉਹਨਾਂ ਉਹਨਾਂ ਦਾ ਨਹੀਂ, ਤੁਹਾਨੂੰ ਵੀ ਪਤਾ ਹੀ ਆ ਉਹਨਾਂ ਦਾ ਆਪਣਾ। ਮੇਰੇ ਕੋਲ ਕੋਈ ਖਵਾਉਂਦੇ ਜੋ ਉਹ ਕੀ ਕਰਨ, ਹੁਣ ਕੀ ਕਰ ਸਕਦੇ ਆ?
ਕੁਝ ਬੰਦੇ ਵਿਹਲੇ ਨਹੀਂ ਰਹਿ ਸਕਦੇ, ਉਹਨਾਂ ਨੂੰ ਕੰਮ ਚਾਹੀਦਾ।
ਮੈਂ ਨਾ ਕਰਨੇ, ਦੱਸੋ ਕੀ ਕਾਰੋ ਕਾਰੋਬਾਰ ਕੀ ਕਰਨ?
ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਵਿਰਾਸਤੀ ਹੰਸਲੀ ਜ਼ਮੀਨ ਵੇਚਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਸਥਾਨਕ ਲੋਕਾਂ ਨੇ ਜ਼ਮੀਨ ਦੀ ਨਿਲਾਮੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। SGPC ਮੁਲਾਜ਼ਮ ਤੇ ਕਈ ਮੁਹੱਲੇ ਦੇ ਲੋਕ ਆਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ। ਮਾਹੌਲ ਇੰਨਾ ਤਣਾਅਪੂਰਨ ਵਾਲਾ ਬਣ ਗਿਆ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਇਸ ਤੋਂ ਇਲਾਵਾ ਕਿਸਾਨ ਆਗੂ ਤੇ ਭਾਈ ਬਲਦੇਵ ਸਿੰਘ ਵਡਾਲਾ ਵੀ ਮੌਕੇ ਤੇ ਪੁੱਜੇ, ਜਿਨ੍ਹਾਂ ਦੇ ਵੱਲੋਂ ਬੀਤੇ ਕੱਲ ਹੀ ਇਸ ਖਿਲਾਫ ਐਲਾਨ ਕੀਤਾ ਗਿਆ ਸੀ। ਮੌਕੇ ਤੇ ਉਹਨਾਂ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬੋਲੀ ਹੋਣ ਲੱਗੀ ਆ ਨਾ ਜਿਸ ਜਗ੍ਹਾ ਤੇ, ਇਹ ਇਤਿਹਾਸਕ ਸਥਾਨ ਹੈ ਪੁਰਾਣੀ ਹੰਸਲੀ, ਔਰ ਉਸ ਜਗ੍ਹਾ ਦੀ ਜੋ ਇਹ ਬੋਲੀ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਆਈ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇਹਦੀ ਬੋਲੀ ਨਾ ਕਰਿਓ। ਔਰ ਬੋਲੀ ਦੇਣ ਵਾਲਿਆਂ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਕਿ ਭਾਈ ਇਹ